ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਲਓ ਪਹਿਲੀ ਖਬਰ, ਕਿਉਂਕਿ ਹਰ ਰੋਜ਼ ਇਹਦੇ ਤੇ ਗੱਲਬਾਤ ਚੱਲਦੀ ਰਹਿੰਦੀ ਹੈ, ਤੇ ਫਿਰ ਕਹਿੰਦੇ ਚੀਨ ਜਾ ਰਹੇ ਨੇ ਜੀ ਕਾਰਨੀ ਸਾਹਿਬ ਹੋਰੀ ਜੀ।
ਬਿਲਕੁਲ, ਸੋ ਅੱਜ ਤੋਂ ਕਾਰਨੀ ਸਾਹਿਬ ਦਾ ਚੀਨ ਦੌਰਾ ਸ਼ੁਰੂ ਹੋਣਾ ਆ। ਸੋ ਤੇਰਾਂ ਜਨਵਰੀ ਤੋਂ ਲੈ ਕੇ ਸਤਾਰਾਂ ਜਨਵਰੀ ਤੱਕ ਇਹ ਦੌਰਾ ਰਹੇਗਾ। ਸੋ ਅੱਜ ਪ੍ਰਾਈਮ ਮਿਨਿਸਟਰ ਚੀਨ ਦੇ ਦੌਰੇ ਵਾਸਤੇ ਰਵਾਨਾ ਹੋਣਗੇ। ਸੋ ਇਹਦੇ ਵਿੱਚ ਇਹ ਆ ਕਿ ਪਿਛਲੇ ਦਸ ਸਾਲਾਂ ਦੀ ਗੱਲ ਕਰੀਏ ਤਾਂ ਪਹਿਲੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੇ ਜਿਹੜੇ ਚੀਨ ਦਾ ਦੌਰਾ ਕਰ ਰਹੇ ਨੇ। ਸੋ ਵੀਹ ਸੌ ਸਤਾਰਾਂ ਤੋਂ ਬਾਅਦ ਇਹ ਪਹਿਲੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਹੋਣਗੇ। ਸੋ ਇਹਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਗੱਲਾਂ ਕਰਦੇ ਆ ਰਹੇ ਆ ਕਿ ਅਮਰੀਕਾ ਦੇ ਨਾਲ ਸਾਡੇ ਸਬੰਧ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੌਰਾਨ ਬਣੇ ਨੇ, ਇਸ ਸਬੰਧਾਂ 'ਚ ਜਿਸ ਤਰੀਕੇ ਦੀ ਖਟਾਸ ਆਈ ਹੈ, ਜਿਸ ਢੰਗ ਦੇ ਨਾਲ ਡੋਨਲਡ ਟਰੰਪ ਸਾਹਿਬ ਨੇ ਇਹ ਕੈਨੇਡਾ ਨੂੰ ਇਕਵੰਜਵਾਂ ਸਟੇਟ ਬਣਾਉਣ ਦੀਆਂ ਜਿਹੜੀਆਂ ਸਟੇਟਮੈਂਟ ਦਿੱਤੀਆਂ, ਕੈਨੇਡਾ ਦੇ ਉੱਪਰ ਟੈਰਿਫ ਲਗਾਉਣ ਦੀਆਂ ਗੱਲਾਂ ਕੀਤੀਆਂ ਤੇ ਹੋਰ ਬਹੁਤ ਸਾਰੇ ਉਹਨਾਂ ਦੇ ਬਿਆਨ ਜਾਂ ਬਹੁਤ ਸਾਰੇ ਜੋ ਉਹਨਾਂ ਦੇ ਇਹ ਪਾਲਿਸੀਜ਼ ਨੇ ਟਰੰਪ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੀਆਂ, ਜਿਸ ਤਰੀਕੇ ਦੀਆਂ ਇਹ ਚੇਂਜਸ ਆਈਆਂ ਨੇ, ਸੋ ਇਹਨਾਂ ਸਾਰੀਆਂ ਇਹ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਰਨੀ ਸਾਹਿਬ ਲੱਗੇ ਹੋਏ ਨੇ ਕਿ ਸਾਡੇ ਹੋਰਨਾਂ ਮੁਲਕਾਂ ਦੇ ਨਾਲ ਰਿਸ਼ਤੇ ਜਿਹੜੇ ਨੇ ਉਹਨਾਂ ਦੇ ਵਿੱਚ ਇਹ ਸਬੰਧਾਂ ਦੇ ਵਿੱਚ ਜਿਹੜੀ ਆ ਬਿਹਤਰੀ ਹੋਵੇ। ਸੋ ਕਾਰਨੀ ਸਾਹਿਬ ਇਹ ਗੱਲ ਕਹਿ ਰਹੇ ਨੇ, ਕਹਿੰਦੇ ਵੀ ਅਗਲੇ ਦਸਾਂ ਸਾਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਸਾਡਾ ਅੱਜ ਅਮਰੀਕਾ ਨੂੰ ਛੱਡ ਕੇ ਟ੍ਰੇਡ ਹੈ, ਭਾਵ ਜੋ ਟ੍ਰੇਡ ਅਸੀਂ ਅਮਰੀਕਾ ਨੂੰ ਛੱਡ ਕੇ ਹੋਰਨਾਂ ਮੁਲਕਾਂ ਦੇ ਨਾਲ ਕਰ ਰਹੇ ਹਾਂ, ਉਹਨੂੰ ਦੁੱਗਣਾ ਕੀਤਾ ਜਾਵੇ। ਸੋ ਐਕਸਪੋਰਟ ਆਪਣਾ ਅਗਲੇ ਦਸਾਂ ਸਾਲਾਂ ਦੇ ਵਿੱਚ ਦੁੱਗਣਾ ਕੀਤਾ ਜਾਵੇ, ਅਮਰੀਕਾ ਤੋਂ ਨਿਰਭਰਤਾ ਘਟਾਈ ਜਾਵੇ, ਦੂਜੇ ਮੁਲਕਾਂ ਦੇ ਉੱਪਰ ਜਿਹੜਾ ਵਪਾਰਕ ਸੰਬੰਧ ਹੈ ਉਸ ਨੂੰ ਬਿਹਤਰ ਬਣਾਇਆ ਜਾਵੇ। ਸੋ ਇਹ ਕੋਸ਼ਿਸ਼ਾਂ ਦੇ ਵਿੱਚ ਕਾਰਨੀ ਸਾਹਿਬ ਲੱਗੇ ਹੋਏ ਨੇ। ਸੋ ਹੁਣ ਉਹਨਾਂ ਨੇ ਇਹ ਚੀਨ 'ਚ ਜਾਣਾ, ਚੀਨ ਤੋਂ ਬਾਅਦ ਕਤਰ ਜਾਣਾ, ਕਤਰ ਤੋਂ ਬਾਅਦ ਸਵਿਟਜ਼ਰਲੈਂਡ ਜਾਣਾ। ਸੋ ਲਗਾਤਾਰ ਉਹ ਦੌਰੇ ਕਰ ਵਿੱਚ ਜਿਵੇਂ ਦੇ ਵਿੱਚ ਕਾਫੀ ਖਟਾਸ ਚੀਨ ਦੇ ਨਾਲ ਆ ਗਈ ਸੀ। ਆਪਣੀ ਦੀ ਗੱਲ ਕਰੀਏ, ਸੋ ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਕੁਝ ਐਗਜ਼ੀਕਿਊਟਿਵ ਸੀਗੇ, ਇਹ ਗ੍ਰਿਫਤਾਰੀਆਂ ਇੱਥੇ ਹੋਈਆਂ, ਚੀਨ ਨੇ ਕੁਝ ਗ੍ਰਿਫਤਾਰੀਆਂ ਕੀਤੀਆਂ ਤੇ ਇਹ ਉਸ ਤੋਂ ਬਾਅਦ ਇਲੈਕਟ੍ਰੋਨਿਕ ਵਹੀਕਲਸ ਦੇ ਉੱਪਰ ਟੈਰਿਫ ਲੱਗੇ। ਇਹ ਉਸ ਤੋਂ ਬਾਅਦ ਚੀਨ ਨੇ ਵੀ ਜਿਹੜੇ ਕੈਨੇਡੀਅਨ ਐਗਰੀਕਲਚਰ ਪ੍ਰੋਡਕਟਸ ਦੇ ਉੱਪਰ ਟੈਰਿਫ ਲਾਏ। ਸੋ ਬਹੁਤ ਸਾਰੇ ਇਸ ਗੱਲਾਂ ਨੇ, ਇਹ ਬਹੁਤ ਸਾਰੀਆਂ ਚਰਚਾਵਾਂ ਇਹਦੇ ਵਿੱਚ ਹੋਣਗੀਆਂ ਤੇ ਦੇਖਦੇ ਆ। ਉਮੀਦ ਤਾਂ ਅਸੀਂ ਇਹੀ ਕਰਦੇ ਆ ਵੀ ਕੈਨੇਡਾ ਵਾਸਤੇ ਕੁਛ ਨਾ ਕੁਛ ਚੰਗਾ ਕਰਕੇ ਆਉਣ, ਸਬੰਧ ਸਾਡੇ ਸਾਰੇ ਮੁਲਕਾਂ ਦੇ ਨਾਲ ਸੁਧਰਨ, ਇੱਕ ਮੁਲਕ ਦੇ ਉੱਪਰ ਆਪਾਂ ਤਰੀਕੇ ਨਾਲ ਨਿਰਭਰ ਨਾ ਰਹੀਏ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ। ਸੋ ਦੇਖਦੇ ਆ ਇਹ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਕਿਹੜੀ ਕਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਜੀ, ਸੋ ਲਓ ਹੁਣ ਗੱਲਬਾਤ ਕਰ ਲਈਏ ਚੋਰੀਆਂ ਡਕੈਤੀਆਂ ਨੂੰ ਲੈ ਕੇ। ਤੇ ਇਹ ਤਾਂ ਹਾਈ ਸਿਕਿਉਰਿਟੀ ਦੀ ਮਤਲਬ ਉਹਨਾਂ ਦੇ ਥੱਲਿਓਂ ਐਡੀ ਵੱਡੀ ਚੋਰੀ ਹੋਈ ਸੀਗੀ। ਸੋ ਹੁਣ ਉਹ ਚੋਰੀ ਦੇ ਸੰਦਰਭ ਦੇ ਵਿੱਚ ਸੋਨੇ ਦੀ ਚੋਰੀ ਦੀ ਗੱਲਬਾਤ ਕਰਦੇ ਹਾਂ ਜੀ। ਚਾਰ ਸੌ ਕਿਲੋ ਦੀ ਸੋਨੇ ਦੀ ਚੋਰੀ ਹੋਈ ਸੀਗੀ ਤੇ ਮਾਮਲੇ 'ਚ ਦੇਖੋ ਲੱਗਦਾ ਹੋਣਾ ਦੋਸ਼ੀ ਨੂੰ ਵੀ ਸ਼ਾਇਦ ਇਹ ਭੁੱਲ ਭੱਲ ਗਏ ਹੋਣਗੇ, ਪਰ ਏਅਰਪੋਰਟ ਤੇ ਕਹਿੰਦੇ ਜੀ ਫੜ ਲਏ ਫਿਰ। ਜੀ
ਹਾਂ ਬਿਲਕੁਲ, ਦੇਖੋ ਇਹ ਵੀਹ ਸੌ ਤੇਈ ਦੇ ਵਿੱਚ ਟੋਰਾਂਟੋ ਜਿਹੜਾ ਸਾਡਾ ਏਅਰਪੋਰਟ ਹੈ ਪੀਅਰਸਨ, ਸੋ ਚਾਰ ਸੌ ਕਿਲੋ ਸੋਨਾ ਉਸ ਸਮੇਂ ਇੱਥੋਂ ਚੋਰੀ ਹੋ ਗਿਆ ਸੀਗਾ। ਬੜੀ ਪਲਾਨਿੰਗ ਬਣਾ ਕੇ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਉਸ ਸਮੇਂ ਦੱਸਿਆ ਗਿਆ ਸੀ ਵੀ ਇਹਦੀ ਕੀਮਤ ਲਗਭਗ ਇਹ ਵੀਹ ਮਿਲੀਅਨ ਡਾਲਰ ਦੇ ਕਰੀਬ ਹੈ। ਢਾਈ ਮਿਲੀਅਨ ਡਾਲਰ ਦੀ ਵਿਦੇਸ਼ੀ ਕਰੰਸੀ ਵੀ ਇਸ ਸਮੇਂ ਜਿਹੜੀ ਇਹਦੇ ਵਿੱਚ ਸ਼ਾਮਲ ਸੀ ਇਸ ਚੋਰੀ ਦੇ ਵਿੱਚ। ਤੇ ਇਹ ਜੋ ਸਮਾਨ ਇਹ ਸਵਿਟਜ਼ਰਲੈਂਡ ਦੇ ਜ਼ਿਊਰਿਕ ਤੋਂ ਇੱਕ ਉਡਾਨ ਰਾਹੀਂ ਇੱਥੇ ਕਾਰਗੋ ਜੋ ਆਇਆ ਸੀਗਾ, ਬਾਅਦ ਦੇ ਵਿੱਚ ਇਹ ਇਹਨੂੰ ਚੋਰੀ ਕਰ ਲਿਆ ਗਿਆ। ਸੋ ਦਸ ਜਣਿਆਂ ਦੇ ਉੱਪਰ ਦੋਸ਼ ਤੈਅ ਹੋਏ ਸੀਗੇ। ਇਹ ਸੱਤ ਗ੍ਰਿਫਤਾਰੀਆਂ ਇਹਦੇ ਵਿੱਚ ਪਹਿਲਾਂ ਹੋਈਆਂ ਸੀ ਤੇ ਹੁਣ ਇਹ ਨਵੇਂ ਦੋਸ਼ ਇਸ ਮਾਮਲੇ ਦੇ ਵਿੱਚ ਲਾਏ ਗਏ ਨੇ। ਇਹਦੇ ਵਿੱਚ ਤਰਤਾਲੀਆਂ ਸਾਲਾਂ ਦਾ ਅਰਸਲਾਨ ਚੌਧਰੀ ਜੋ ਦੁਬਈ ਤੋਂ ਟੋਰਾਂਟੋ ਆਉਣ ਵਾਲੇ ਇਹ ਫਲਾਈਟ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ। ਸੋ ਇਹਦੇ ਇਹ ਗ੍ਰਿਫਤਾਰ ਇਹ ਟੋਰਾਂਟੋ ਪੀਅਰਸਨ ਏਅਰਪੋਰਟ ਤੋਂ ਕੀਤਾ ਗਿਆ ਆ। ਸੋ ਅਰਸਲਾਨ ਚੌਧਰੀ ਦੇ ਉੱਪਰ ਹੁਣ ਦੋਸ਼ ਲਾਏ ਗਏ ਨੇ ਤੇ ਇਹਨਾਂ ਦੋਸ਼ਾਂ ਦੇ ਵਿੱਚ ਜੋ ਇਹ ਚੋਰੀ ਨਾਲ ਸੰਬੰਧਿਤ ਦੋਸ਼ ਨੇ ਉਹ ਵੀ ਲੱਗੇ ਨੇ। ਤੇ ਇਸ ਸ਼ਖਸ ਨੂੰ ਇਹ ਪਿਛਲੇ ਸਮੇਂ ਤੋਂ ਇਸ ਦੀ ਭਾਲ ਕੀਤੀ ਜਾ ਰਹੀ ਸੀਗੀ ਕਿਉਂਕਿ ਇਹ ਭਗੌੜਿਆ ਸੀਗਾ। ਤੇ ਹੁਣ ਦੇਖੀਏ ਤਾਂ ਕੁੱਲ ਇਹ ਦਸਾਂ ਦੇ ਵਿੱਚੋਂ ਅੱਠ ਜਣਿਆਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਦੋ ਜਣੇ ਦੱਸੇ ਜਾ ਰਹੇ ਆ ਵੀ ਹਜੇ ਵੀ ਇਸ ਮਾਮਲੇ ਦੇ ਵਿੱਚ ਭਗੌੜੇ ਨੇ। ਦੋ ਹੋਰ ਸ਼ੱਕੀ ਜਿਨ੍ਹਾਂ ਦੇ ਵਿੱਚ ਏਅਰ ਕੈਨੇਡਾ ਦਾ ਇੱਕ ਸਾਬਕਾ ਮੁਲਾਜ਼ਮ ਵੀ ਹੈ, ਉਹ ਹਾਲੇ ਤੱਕ ਫਰਾਰ ਹੈ। ਤੇ ਕਿਉਂਕਿ ਉਸ ਸਮੇਂ ਵੀਹ ਮਿਲੀਅਨ ਦੇ ਕਰੀਬ ਇਹਦੀ ਕੀਮਤ ਸੀ, ਸੋ ਅੱਜ ਤੁਸੀਂ ਦੇਖ ਲਓ ਵੀ ਸੋਨੇ ਦੇ ਭਾਅ ਇਹ ਕਿਸ ਤਰੀਕੇ ਨਾਲ ਵੱਧ ਗਏ ਨੇ ਤੇ ਹੁਣ ਤਾਂ ਚਾਲੀ ਕੁ ਮਿਲੀਅਨ ਦੇ ਲਾਗੇ ਛਾਗੇ ਇਸ ਸੋਨੇ ਦੀ ਕੀਮਤ ਹੋਵੇਗੀ।
ਜੀ।
ਤੇ ਕਾਫੀ ਵੱਡੀ ਚੋਰੀ ਕੈਨੇਡੀਅਨ ਇਤਿਹਾਸ ਦੇ ਵਿੱਚ, ਕੈਨੇਡੀਅਨ ਹਿਸਟਰੀ ਦੇ ਵਿੱਚ ਇਹ ਸਭ ਤੋਂ ਵੱਡੀ ਇਹ ਸੋਨੇ ਦੀ ਚੋਰੀ ਸੀਗੀ। ਤੇ ਇਹਦੇ ਵਿੱਚ ਹੁਣ ਇਹ ਆ ਕਿ ਦੇਖੋ ਇਹ ਜਿਹੜੇ ਪੀਲ ਪੁਲਿਸ ਚੀਫ ਨੇ ਨਿਸ਼ਾਂਤ ਰਿਆਪਾ, ਉਹਨਾਂ ਨੇ ਕਿਹਾ ਕਿ ਕਿ ਅਸੀਂ ਕਹਿੰਦੇ ਅਗਰ ਇਹ ਅੰਤਰਰਾਸ਼ਟਰੀ ਜਿਹੜੀਆਂ ਕਾਨੂੰਨ ਏਜੰਸੀਆਂ ਨੇ, ਹੋਰਨਾਂ ਮੁਲਕਾਂ ਦੀਆਂ ਜਿਹੜੀਆਂ ਕਾਨੂੰਨ ਏਜੰਸੀਆਂ ਨੇ, ਤੇ ਅਗਰ ਕਹਿੰਦੇ ਵੀ ਉਹਨਾਂ ਦੇ ਨਾਲ ਰਲ ਕੇ ਕੰਮ ਕਰੀਏ ਤਾਂ ਕਹਿੰਦੇ ਫਿਰ ਅਸੀਂ ਇਸ ਤਰੀਕੇ ਦੇ ਭਗੌੜਿਆਂ ਨੂੰ ਗ੍ਰਿਫਤਾਰ ਕਰ ਸਕਦੇ ਆ। ਤੇ ਇਹ ਕਹਿੰਦੇ ਕੀਤਾ ਵੀ ਆ। ਪਰ ਭੁਪਿੰਦਰ ਜੀ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ ਕਿ ਦੇਖੋ ਚਾਰ ਸੌ ਕਿਲੋ ਸੋਨਾ ਚੋਰੀ ਹੋਇਆ, ਇਹ ਮਾਰਕੀਟ ਦੇ ਵਿੱਚ ਜਿਵੇਂ ਦੱਸਿਆ ਵੀ ਅੱਜ ਕੀਮਤ ਉਹਦੀ ਕਾਫੀ ਵੱਧ ਚੁੱਕੀ ਆ।
ਜੀ।
ਉਹ ਚਾਰ ਸੌ ਕਿਲੋ ਚੋਂ ਬਰਾਮਦ ਬਹੁਤ ਘੱਟ ਹੋਇਆ। ਹਾਲੇ ਵੀ ਇਹ ਜਿੰਨਾ ਸੋਨਾ ਚੋਰੀ ਹੋਇਆ ਸੀ ਉਹ ਬਰਾਮਦ ਨਹੀਂ ਹੋ ਰਿਹਾ। ਗ੍ਰਿਫਤਾਰੀਆਂ ਤਾਂ ਹੋ ਗਈਆਂ ਨੇ, ਦੋ ਹੋਰ ਵੀ ਚਲੋ ਹੋ ਜਾਣਗੀਆਂ, ਪਰ ਉਹ ਸੋਨਾ ਕਿੱਥੇ ਆ, ਇਹ ਕਿੱਥੇ ਉਹ ਚਲਾ ਗਿਆ, ਉਹ ਸੋਨੇ ਦੀ ਬਰਾਮਦਗੀ ਨਹੀਂ ਹੋ ਰਹੀ ਹੈ। ਸੋ ਇਹ ਹੁਣ ਜਿਹੜੇ ਸ਼ਖਸ ਗ੍ਰਿਫਤਾਰ ਨੇ ਇਹਨਾਂ ਦੇ ਉੱਪਰ ਕੇਸ ਚੱਲੇਗਾ, ਜੋ ਵੀ ਅਦਾਲਤਾਂ ਨੇ ਸਜ਼ਾਵਾਂ ਦੇਣੀਆਂ ਨੇ ਅਦਾਲਤਾਂ ਸਜ਼ਾਵਾਂ ਦੇ ਦੇਣਗੀਆਂ। ਪਰ ਹਾਲੇ ਵੀ ਬਹੁਤ ਵੱਡਾ ਸਵਾਲ ਬਣਿਆ ਹੋਇਆ ਕਿ ਉਹ ਸੋਨਾ ਜਿਹੜਾ ਆ ਉਹ ਬਰਾਮਦ ਕਿਉਂ ਨਹੀਂ ਹੋਇਆ ਤੇ ਉਹ ਸੋਨਾ ਜਿਹੜਾ ਆ ਕਿੱਥੇ ਕਿੱਥੇ ਵਰਤਿਆ ਗਿਆ, ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਗਿਆ, ਕਿਸ ਢੰਗ ਦੇ ਨਾਲ ਉਹਨੂੰ ਗਾਹਾਂ ਇਹ ਸੋਨੇ ਨੂੰ ਵੇਚਿਆ ਗਿਆ ਜਾਂ ਉਹਦਾ ਇਸਤੇਮਾਲ ਕੀਤਾ ਗਿਆ, ਇਹ ਇੱਕ ਬਹੁਤ ਵੱਡਾ ਸਵਾਲ ਹਾਲੇ ਵੀ ਬਣਿਆ ਹੋਇਆ।
ਜੀ। ਜੀ ਜੀ ਚਲੋ ਉਹ ਤਾਂ ਜੀ ਹੁਣ ਕਿਤੇ ਨਹੀਂ ਲੱਭਣਾ ਲੱਭਣਾ ਹੈਗਾ, ਉਹ ਤਾਂ ਸਮਾਂ ਹੀ ਬੜਾ ਨਿਕਲ ਗਿਆ, ਤੇਈ ਦੀ ਚੋਰੀ ਹੋਈ ਹੋਈ ਆ। ਤੇ ਲਓ ਚੋਰੀ ਦੀ ਨਾਲ ਇਹ ਚੋਰੀ ਸ਼ਬਦ ਨਿਕਲਿਆ, ਚੋਰੀ ਹੋ ਗਈ ਤਾਂ ਫਿਰ ਕਹਿੰਦੇ ਪੰਜਾਬੀਆਂ ਦੀ ਨਾਮ ਜੁੜ ਜਾਂਦੇ ਨੇ ਜੀ। ਸੋ ਤਿੰਨ ਪੰਜਾਬੀ ਨੌਜਵਾਨ ਕਾਰ ਚੋਰੀ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤੇ ਗਏ ਨੇ ਜੀ।
ਆ ਬਿਲਕੁਲ, ਦੇਖੋ ਜੀ, ਇਹ ਇਹ ਜੋ ਖਬਰ ਹੈ ਭਿੰਦਰ ਜੀ, ਇਹ ਆਪਣੇ ਪੀਲ ਰੀਜਨ ਦੇ ਨਾਲ ਹੀ ਸੰਬੰਧਿਤ ਹੈ। ਸੋ ਇਹਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਕੱਲ ਜੋ ਆਪਣੇ ਪ੍ਰੈਸ ਰਿਲੀਜ਼ ਕੀਤੀ ਹੈ, ਉਹਦੇ ਵਿੱਚ ਦੱਸਿਆ ਕਿ ਤਿੰਨ ਜਣੇ ਨੇ ਜੋ ਕਿ ਬਰੈਂਪਟਨ ਦੇ ਨਾਗਰਿਕ ਦੱਸੇ ਜਾ ਰਹੇ ਨੇ। ਸੋ ਇਹਨਾਂ ਦੇ ਵਿੱਚ ਇੱਕ ਅੰਮ੍ਰਿਤਪਾਲ ਖੱਟੜਾ ਆ, ਜਿਹਦੀ ਉਮਰ ਅਠਾਈ ਸਾਲ ਹੈ, ਤੇ ਇਹਦੇ ਨਾਲ ਗੁਰਤਾਜ ਭੁੱਲਰ ਹੈ, ਇਹ ਜਿਹਦੀ ਉਮਰ ਤੇਤੀ ਸਾਲ ਹੈ, ਤੇ ਨਾਲ ਇੱਕ ਲੜਕੀ ਵੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਈ ਹੈ ਜਿਸ ਦਾ ਨਾਮ ਮਨਦੀਪ ਕੌਰ ਹੈ, ਉਮਰ ਬੱਤੀ ਸਾਲ ਹੈ। ਸੋ ਇਹਨਾਂ ਨੂੰ ਇਹ ਗੱਡੀਆਂ ਚੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਕੋਲੋਂ ਇਹ ਤਿੰਨ ਚੋਰੀ ਹੋਈਆਂ ਗੱਡੀਆਂ ਕਹਿੰਦੇ ਬਰਾਮਦ ਹੋਈਆਂ ਨੇ। ਤੇ ਇਹਦੇ ਵਿੱਚ ਦੱਸ ਰਹੀ ਹੈ ਪੁਲਿਸ, ਕਹਿੰਦੇ ਕਿ ਕਮਰਸ਼ੀਅਲ ਆਟੋ ਕ੍ਰਾਈਮ ਬਿਊਰੋ ਜਿਹੜਾ ਆ, ਉਹਨਾਂ ਨੇ ਦਸੰਬਰ ਵੀਹ ਸੌ ਪੱਚੀ ਦੇ ਵਿੱਚ ਇੱਕ ਆਰਗੇਨਾਈਜ਼ ਕਹਿੰਦੇ ਕ੍ਰਾਈਮ ਗਰੁੱਪ ਹੈ, ਉਹਦੇ ਖਿਲਾਫ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀਗੀ ਤੇ ਅੱਠ ਜਨਵਰੀ ਨੂੰ ਕਹਿੰਦੇ ਉਹਨਾਂ ਨੇ ਇੱਕ ਬਰੈਂਪਟਨ ਦੇ ਘਰ ਦੇ ਵਿੱਚ ਇੱਕ ਵਾਰੰਟ ਨੂੰ ਐਕਸੀਕਿਊਟ ਕੀਤਾ। ਤੇ ਇਸ ਜਦੋਂ ਵਾਰੰਟ ਨੂੰ ਐਕਸੀਕਿਊਟ ਕੀਤਾ ਆ ਤੇ ਉਹਨਾਂ ਨੇ ਉੱਥੇ ਤਿੰਨ ਪਹਿਲਾਂ ਹੀ ਚੋਰੀ ਕੀਤੀਆਂ ਹੋਈਆਂ ਗੱਡੀਆਂ ਉਸ ਘਰ ਤੋਂ ਬਰਾਮਦ ਕੀਤੀਆਂ ਤੇ ਉਹਦੇ ਨਾਲ ਕਹਿੰਦੇ ਕਿ ਫਰਜ਼ੀ ਜਿਹੜਾ ਲਾਇਸੈਂਸ ਪਲੇਟ ਸੀਆਂ ਉਹ ਵੀ ਇਹ ਉੱਥੋਂ ਮਿਲੀਆਂ ਨੇ। ਤੇ ਇਸ ਸਾਰੇ ਮਾਮਲੇ ਦੇ ਵਿੱਚ ਜਿਵੇਂ ਮੈਂ ਤਿੰਨ ਜਣਿਆਂ ਦੀ ਗੱਲ ਕੀਤੀ, ਅੰਮ੍ਰਿਤਪਾਲ ਖੱਟਰਾ, ਗੁਰਤਾਜ ਭੁੱਲਰ ਤੇ ਮਨਦੀਪ ਕੌਰ, ਜਿਹੜੇ ਕਿ ਬਰੈਂਪਟਨ ਦੇ ਨਿਵਾਸੀ ਨੇ। ਸੋ ਇਹਨਾਂ ਤਿੰਨਾਂ ਜਣਿਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਆਉਣ ਵਾਲੇ ਦਿਨਾਂ ਦੌਰਾਨ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਇਹਦੇ ਵਿੱਚ ਜਿਹੜੀ ਲੜਕੀ ਹੈ ਮਨਦੀਪ ਕੌਰ, ਤੇ ਉਹਨੂੰ ਕੁਝ ਕੰਡੀਸ਼ਨਸ ਦੇ ਉੱਪਰ ਰਿਹਾ ਕਰ ਦਿੱਤਾ ਗਿਆ ਤੇ ਬਾਕੀ ਜਿਹੜੇ ਦੋ ਨੌਜਵਾਨ ਨੇ, ਇਹ ਅੰਮ੍ਰਿਤਪਾਲ ਖੱਟਰਾ ਤੇ ਗੁਰਤਾਜ ਭੁੱਲਰ, ਸੋ ਇਹਨਾਂ ਨੂੰ ਹਜੇ ਜ਼ਮਾਨਤ ਨਹੀਂ ਮਿਲੀ ਹੈ ਤੇ ਇਹਨਾਂ ਦੀ ਜ਼ਮਾਨਤ ਤੇ ਆਉਣ ਵਾਲੇ ਦਿਨਾਂ ਦੌਰਾਨ ਜਿਹੜੀ ਆ ਪੁਲਿਸ ਕੰਮ ਕਰੇਗੀ। ਸੋ ਇਹਦੇ ਵਿੱਚ ਹੁਣ ਇਹ ਆ ਪਿੰਦਰ ਜੀ ਕਿ ਇਹ ਜਿਸ ਢੰਗ ਦੇ ਨਾਲ ਅਸੀਂ ਇਹ ਲਗਾਤਾਰ ਕਹਿੰਦੇ ਆ ਰਹੇ ਆ ਵੀ ਇਹ ਕ੍ਰਾਈਮ ਹੈ, ਕ੍ਰਾਈਮ ਦੇ ਵਿੱਚ ਆਪਣੇ ਨੌਜਵਾਨ ਇਹ ਵੱਡੇ ਪੱਧਰ ਤੇ ਇਨਵੋਲਵ ਵੀ ਹੋ ਰਹੇ ਨੇ, ਇਹ ਬੜੀ ਚਿੰਤਾ ਦੀ ਗੱਲ ਹੈ। ਇਸ ਤਰੀਕੇ ਦੇ ਨਾਲ ਇਹਨਾਂ ਗਤੀਵਿਧੀ ਜਦੋਂ ਫਿਰ ਤਸਵੀਰਾਂ ਆਉਂਦੀਆਂ ਨੇ, ਇਹ ਉਹ ਚੀਜ਼ਾਂ ਸ਼ੇਅਰ ਹੁੰਦੀਆਂ ਨੇ, ਫਿਰ ਜਿਹੜੇ ਲੋਕ ਇੱਥੇ ਇਮੀਗ੍ਰੈਂਟਸ ਦੇ ਖਿਲਾਫ ਮਾਹੌਲ ਬਣਾਉਣਾ ਚਾਹੁੰਦੇ ਨੇ, ਇਹ ਨਸਲੀ ਮਾਹੌਲ ਇੱਥੇ ਬਣਾਉਣਾ ਚਾਹੁੰਦੇ ਨੇ, ਸੋ ਉਹਨਾਂ ਲੋਕਾਂ ਨੂੰ ਵੀ ਫਿਰ ਇੱਕ ਮੌਕਾ ਮਿਲ ਜਾਂਦਾ ਫਿਰ ਇਹੋ ਜਿਹੀਆਂ ਤਸਵੀਰਾਂ, ਇਹੋ ਜਿਹੀਆਂ ਖਬਰਾਂ ਨੂੰ ਬਹਾਨਾ ਲਾ ਕੇ ਸੋ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਨਾ। ਸੋ ਇਹ ਜੋ ਸਾਡਾ ਇੱਕ ਮਾਣ ਸਤਿਕਾਰ ਸਾਡੇ ਬਜ਼ੁਰਗਾਂ ਨੇ ਕਿਉਂਕਿ ਅਸੀਂ ਅਠਾਰਾਂ ਸੌ ਸਤਾਨਵੇਂ ਦੇ ਕਰੀਬ ਇੱਥੇ ਆਉਣਾ ਸ਼ੁਰੂ ਕੀਤਾ ਸੀਗਾ। ਇਹ ਬਹੁਤ ਘਾਲਨਾਵਾਂ ਸਾਡੇ ਬਜ਼ੁਰਗਾਂ ਨੇ ਇੱਥੇ ਘੱਲੀਆਂ, ਇਹ ਬੜਾ ਮਾਣ ਸਤਿਕਾਰ ਕਮਿਊਨਿਟੀ 'ਚ ਦਵਾਇਆ। ਸਾਡੇ ਇੰਨੇ ਐਮਪੀਸ, ਐਮਪੀਪੀ, ਕੌਂਸਲਰ, ਹੋਰ ਬਹੁਤ ਸਾਰੇ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਵੱਖ-ਵੱਖ ਜਿਹੜੀਆਂ ਪਾਰਲੀਮੈਂਟਾਂ 'ਚ ਜਾਂਦੇ ਰਹੇ। ਇਹ ਕਾਰੋਬਾਰੀ ਸਾਡੇ, ਸਾਡੀਆਂ ਸਮਾਜ ਸੇਵੀ ਸੰਸਥਾਵਾਂ, ਬਹੁਤ ਇੱਜ਼ਤ ਮਾਣ ਪਿਛਲੇ ਸਾਲਾਂ ਦੇ ਵਿੱਚ ਜੋ ਬਣਾਇਆ ਸੀਗਾ। ਪਰ ਪਿਛਲੇ ਕੁਛ ਕੁ ਸਾਲਾਂ ਦੇ ਵਿੱਚ ਹੀ ਜਿਸ ਢੰਗ ਦੇ ਨਾਲ ਇਹ ਕ੍ਰਾਈਮ ਦੇ ਵਿੱਚ ਸਾਡੇ ਨੌਜਵਾਨਾਂ ਦੀ ਇਨਵੋਲਵਮੈਂਟ ਵਧੀ ਹੈ, ਸੋ ਉਹਦੇ ਨਾਲ ਇਹ ਬਣੀ ਬਣਾਈ ਜਿਹੜੀ ਮਾਣ ਸਨਮਾਨ ਸੀਗਾ, ਸੋ ਉਹਨੂੰ ਭਾਰੀ ਸੱਟ ਲੱਗੀ ਹੈ। ਤੇ ਇੱਕ ਖਬਰ ਭੁਪਿੰਦਰ ਜੀ ਆ ਰਹੀ ਹੈ ਇਹ ਬ੍ਰਿਟਿਸ਼ ਕੋਲੰਬੀਆ ਦੇ ਸਰੀ ਤੋਂ, ਤੇ ਉੱਥੇ ਦੱਸ ਰਹੇ ਨੇ ਕਿ ਉੱਥੇ ਦਾ ਜੋ ਪੈਨੋਰਾਮਾ ਇਲਾਕਾ ਆ, ਉੱਥੇ ਇੱਕ ਘਰ ਨੂੰ ਕਹਿੰਦੇ ਅੱਗ ਲੱਗੀ ਸੀ। ਸੋ ਅੱਗ ਲੱਗਣ ਦੀ ਘਟਨਾ ਹੋਈ ਸੀ। ਅੱਗ ਇਹ ਸ਼ੱਕੀ ਆ ਰਹੀ ਸੀ ਵੀ ਕਿਸੇ ਨੇ ਹੋ ਸਕਦਾ ਅੱਗ ਆਪਣੇ ਆਪ ਨਾਲ ਲੱਗੀ ਹੋਵੇ, ਅੱਗ ਲਗਾਈ ਗਈ ਹੋਵੇ, ਤੇ ਉਹਦੇ ਵਿੱਚ ਇੱਕ ਸ਼ਖਸ ਸੜ ਕੇ ਮਰ ਗਿਆ ਸੀਗਾ। ਤੇ ਉਹ ਜਿਹੜਾ ਸ਼ਖਸ ਸੜ ਕੇ ਮਰ ਗਿਆ ਸੀਗਾ, ਸੋ ਉਹਨਾਂ ਦੀ ਪਛਾਣ ਹੋ ਗਈ ਹੈ। ਕਹਿੰਦੇ ਕਿ ਇਹ ਨਸੀਮ ਮੁਹੰਮਦ ਉਰਫ ਲਿਟਲ ਮੈਨ ਉਰਫ ਸਾਟੀ ਦੱਸ ਰਹੇ ਨੇ, ਤੇ ਹਜੇ ਪੁਲਿਸ ਤੇ ਤਾਂ ਕਨਫਰਮ ਨਹੀਂ ਕੀਤਾ, ਪਰ ਜੋ ਸੋਰਸਸ ਦੇ ਮੁਤਾਬਕ ਖਬਰ ਆ ਰਹੀ ਹੈ ਉਹਦੇ ਮੁਤਾਬਕ ਇਹ ਸ਼ਖਸ ਦਾ ਨਾਮ ਨਸੀਮ ਮੁਹੰਮਦ ਉਰਫ ਲਿਟਲ ਮੈਨ ਦੱਸਿਆ ਜਾ ਰਿਹਾ। ਤੇ ਕਹਿੰਦੇ ਵੀ ਕਾਫੀ ਵੱਡਾ ਇਹ ਸ਼ਾਰਪ ਸ਼ੂਟਰ ਸੀਗਾ, ਤੇ ਇਹਨੇ ਸਰੀ, ਵੈਨਕੂਵਰ, ਐਬਸਫੋਰਡ ਇਲਾਕਿਆਂ ਦੇ ਵਿੱਚ ਜਿਹੜੇ ਆਪਣੇ ਵਿਰੋਧੀ ਗੈਂਗ ਸੀ ਉਹਨਾਂ ਦੇ ਨਾਲ ਸੰਬੰਧਿਤ ਕਾਫੀ ਪੰਜਾਬੀ ਨੌਜਵਾਨਾਂ ਦਾ ਕਤਲ ਕੀਤਾ ਸੀ। ਸੋ ਕਾਫੀ ਵੱਡਾ ਇਹ ਸ਼ਾਰਪ ਸ਼ੂਟਰ ਸੀਗਾ, ਤੇ ਹੁਣ ਇਹ ਜੋ ਘਰ ਨੂੰ ਅੱਗ ਲੱਗੀ ਹੈ, ਇਸ ਘਰ ਨੂੰ ਲੱਗੀ ਅੱਗ ਦੇ ਵਿੱਚ ਸੜ ਕੇ ਮਰ ਗਿਆ ਆ। ਤੇ ਇਹਨੂੰ ਪਹਿਲਾਂ ਵੀ ਇਸ ਤੇ ਇਹ ਵਿਰੋਧੀ ਗੈਂਗਾਂ ਵੱਲੋਂ ਮਾਰਨ ਦੀ ਕਾਫੀ ਕੋਸ਼ਿਸ਼ਾਂ ਹੋਈਆਂ ਸੀਆਂ, ਹਰ ਵਾਰ ਇਹ ਬਚ ਜਾਂਦਾ ਸੀ। ਵੀਹ ਸੌ ਚੌਵੀ ਦੌਰਾਨ ਕਹਿੰਦੇ ਅਮਰੀਕਾ ਦੀ ਜੇਲ੍ਹ ਚੋਂ ਵੀ ਬਾਹਰ ਨਿਕਲ ਕੇ ਕਾਮਯਾਬ ਹੋ ਗਿਆ ਸੀਗਾ। ਤੇ ਹੁਣ ਇਸ ਦੇ ਜਿਹੜੇ ਵਿਰੋਧੀ ਨੇ ਉਹ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਜਸ਼ਨ ਮਨਾ ਰਹੇ ਨੇ। ਸੋ ਇੱਕ ਵੱਡਾ ਸ਼ਾਰਪ ਸ਼ੂਟਰ ਜਿਹੜਾ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਾਰਿਆ ਗਿਆ।
ਜੀ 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 ਬਹੁਤ ਇਹ ਤਾਂ ਹੋ ਗਈ ਚੋਰੀਆਂ, ਡਕੈਤੀਆਂ, ਲੁੱਟਾਂ ਖੋਹਾਂ ਦੀ ਗੱਲਾਂ ਬਾਤਾਂ, ਤੇ ਹੁਣ ਬਦਲੀਆਂ ਦੀ ਵੀ, ਜਿੱਦਾਂ ਕੋਈ ਵੀ ਇਲੈਕਸ਼ਨ ਆਉਂਦੀ ਆ ਦਲ ਬਦਲੀਆਂ ਚੱਲਦੀਆਂ ਨੇ, ਪਰ ਇਲੈਕਸ਼ਨ ਜਿੱਤਣ ਤੋਂ ਬਾਅਦ ਪ੍ਰੈਣ ਸਾਹਿਬ, ਇਹ ਦਿਨ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਸੀ, ਜਿੱਦਣ ਰਿਜ਼ਲਟ ਆ ਜਾਂਦਾ ਭਾਰਤ ਦੇ ਵਿੱਚ ਖਾਸ ਕਰਕੇ ਉੱਥੇ ਤੇ ਕਿਤੇ ਦੂਰ ਲੈ ਜਾ, ਜਿੱਤੇ ਹੋਏ ਕੈਂਡੀਡੇਟਸ ਨੂੰ ਦੂਰ ਲੈ ਜਾਂਦੇ ਆ, ਉਹਨਾਂ ਨੂੰ ਇੱਕ ਬਸ ਕਮਰੇ 'ਚ ਬੰਦ ਜਾਂ ਹੋਟਲ 'ਚ ਰਹਿਸ਼ ਵੀ ਕਿਤੇ ਹੋਰ ਕਿਸੇ ਪਾਰਟੀ ਨਾਲ ਸਮਝੌਤਾ ਨਾ ਕਰ ਲੈਣ ਜਾ ਕੇ। ਤੇ ਹੁਣ ਇੱਥੇ ਦੀ ਗੱਲਬਾਤ ਹੈ, ਕਹਿੰਦੇ ਵੀ ਅਪਰੋਚ ਇੱਕ ਪਾਰਟੀ ਦੂਜੇ ਪਾਰਟੀ ਦੇ ਜਿੱਤੇ ਹੋਏ ਸੰਸਦਾਂ ਨੂੰ ਵੀ ਕਰਦੀ ਆ। ਸੋ ਬਰੈਂਪਟਨ ਦੇ ਕੰਜ਼ਰਵੇਟਿਵ ਸੰਸਦ ਨੇ ਜਿਹੜਾ ਜੀ ਉਹ ਦਲ ਬਦਲੀ ਦੇ ਲਈ ਉਕਸਾਉਣ ਦੇ ਦੋਸ਼ ਲਾਏ ਆ, ਕਿਹੜੀ ਪਾਰਟੀ ਤੇ ਲਾਤੇ ਜੀ ਉਹਨਾਂ ਨੇ?
ਦੇਖੋ, ਇਹਦੇ ਵਿੱਚ ਬਰੈਂਪਟਨ ਵੈਸਟ ਤੋਂ ਜੋ ਕੰਜ਼ਰਵੇਟਿਵ ਸੰਸਦ ਨੇ, ਕਿਉਂਕਿ ਬਰੈਂਪਟਨ ਦੇ ਵਿੱਚ ਇਹ ਇੱਕੋ ਇੱਕ ਸੀਟ ਕੰਜ਼ਰਵੇਟਿਵ ਪਾਰਟੀ ਵੱਲੋਂ ਜਿੱਤੀ ਗਈ ਸੀ ਬਰੈਂਪਟਨ ਵੈਸਟ ਦੀ, ਸੋ ਉੱਥੋਂ ਜੋ ਚੁਣ ਕੇ ਆਏ ਨੇ ਅਮਰਜੀਤ ਗਿੱਲ।
ਪਾਈ ਹੈ। ਸੋ ਇਸ ਪੋਸਟ ਦੇ ਵਿੱਚ ਤੇ ਉਹਨਾਂ ਨੇ ਐਲੀਗੇਸ਼ਨਸ ਇਸ ਤਰੀਕੇ ਨਾਲ ਲਗਾਏ ਨੇ, ਕਹਿੰਦੇ ਵੀ ਪਿਛਲੇ ਕੁਝ ਹਫ਼ਤਿਆਂ ਤੋਂ ਇਹ ਮੇਰੇ ਤੱਕ ਅਪਰੋਚ ਕੀਤੀ ਜਾ ਰਹੀ ਹੈ, ਇਹ ਕੋਸ਼ਿਸ਼ਾਂ ਦੇ ਵਿੱਚ ਕਹਿੰਦੇ ਲੱਗੀ ਹੋਈ ਹੈ ਲਿਬਰਲ ਪਾਰਟੀ ਕਿ ਮੈਂ ਕਿਸੇ ਢੰਗ ਦੇ ਨਾਲ ਇਹ ਫਲੋਰ ਕ੍ਰੋਸਿੰਗ ਕਰ ਲਾਂ ਤੇ ਲਿਬਰਲ ਪਾਰਟੀ ਦੇ ਵਿੱਚ ਸ਼ਾਮਲ ਹੋ ਜਾ, ਕੰਜ਼ਰਵੇਟਿਵ ਪਾਰਟੀ ਨੂੰ ਛੱਡਦਾ। ਪਰ ਉਹਨਾਂ ਨੇ ਕਿਹਾ, ਕਹਿੰਦੇ ਕਿ ਮੈਂ ਆਪਣੇ ਕਹਿੰਦੇ ਜਿਹੜੇ ਕਨਸਟੀਟਿਊਂਟਸ ਨੇ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਆ, ਕਹਿੰਦੇ ਕਿ ਮੈਂ ਉਹਨਾਂ ਦੇ ਨਾਲ ਹਮੇਸ਼ਾ ਖੜਾ ਰਹਾਂਗਾ, ਜੋ ਉਹਨਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ ਆ ਤੇ ਉਸ ਮਾਣ ਸਤਿਕਾਰ ਨੂੰ ਕਹਿੰਦੇ ਮੈਂ ਬਣਾ ਕੇ ਰੱਖਾਂਗਾ ਤੇ ਆਟਵਾ ਦੇ ਵਿੱਚ ਕਹਿੰਦੇ ਮੈਂ ਮਜ਼ਬੂਤ ਆਵਾਜ਼ ਆਪਣੇ ਜਿਹੜੇ ਕਨਸਟੀਟਿਊਂਟਸ ਨੇ ਉਹਨਾਂ ਦੀ ਕਹਿੰਦੇ ਬਣਾ ਕੇ ਰੱਖੂੰਗਾ। ਤੇ ਕਹਿੰਦੇ ਵੀ ਕੰਜ਼ਰਵੇਟਿਵ ਪਾਰਟੀ ਦੀ ਵਿਚਾਰਧਾਰਾ ਤੇ ਮੈਂ ਜਿੱਤਿਆ ਆ ਤੇ ਮੈਂ ਆਪਣੇ ਜਿਹੜੇ ਲੀਡਰ ਨੇ ਪੀਅਰ ਪੋਲੀਅਫ ਸਾਹਿਬ, ਕਹਿੰਦੇ ਵੀ ਉਹਨਾਂ ਦੇ ਨਾਲ ਮੈਂ ਖੜਾ ਰਹਾਂਗਾ ਤੇ ਕਹਿੰਦੇ ਵੀ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕਹਿੰਦੇ ਵੀ ਮੈਂ ਇਹ ਇਸ ਤਰੀਕੇ ਦਾ ਕੰਮ ਨਹੀਂ ਕਰੂੰਗਾ ਵੀ ਜਿਨ੍ਹਾਂ ਨੇ ਮੈਨੂੰ ਜਿਤਾਇਆ ਜਾਂ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਵੀ ਉਹਨਾਂ ਦੇ ਮਾਣ ਸਨਮਾਨ ਨੂੰ ਕਿਸੇ ਤਰੀਕੇ ਨਾਲ ਸੱਟ ਪਹੁੰਚੇ। ਉਹ ਦੇਖੋ, ਇਹਨਾਂ ਨੇ ਆਪਣੀ ਇਹ ਗੱਲ ਜੋ ਹੈ ਇਹ ਸੋਸ਼ਲ ਮੀਡੀਆ ਪੋਸਟ ਰਾਹੀਂ ਉਹਨਾਂ ਨੇ ਲਿਖੀ ਹੈ ਕਿ ਗਿੱਲ ਸਾਹਿਬ ਕਹਿੰਦੇ ਵੀ ਮੈਨੂੰ ਇਹ ਲਿਬਰਲ ਪਾਰਟੀ ਕੋਸ਼ਿਸ਼ ਲੱਗੀ ਹੋਈ ਹੈ ਕਿ ਮੈਂ ਪਾਰਟੀ ਛੱਡ ਕੇ ਉਹਨਾਂ ਦੇ ਨਾਲ ਰਲ ਜਾਵਾਂ। ਪਰ ਹੁਣ ਉਹਨਾਂ ਨੇ ਆਪਣਾ ਜੋ ਜਵਾਬ ਸੀ ਉਹ ਵੀ ਦੇ ਦਿੱਤਾ ਕਿ ਮੈਂ ਇਸ ਤਰੀਕੇ ਨਹੀਂ ਕਰਾਂਗਾ। ਪਰ ਹੁਣ ਇਹ ਇਹਦੇ ਵਿੱਚ ਦੇਖੋ, ਇਹ ਗੱਲ ਇਹ ਆ ਕਿ ਇਹ ਪਹਿਲਾਂ ਵੀ ਕੁਝ ਕੰਜ਼ਰਵੇਟਿਵ ਜਿਹੜੇ ਨੇ ਇਹ ਕ੍ਰਾਸ ਫਲੋਰਿੰਗ ਕਰ ਚੁੱਕੇ ਨੇ। ਮਾਰਖਮ ਤੋਂ ਖਬਰ ਜਿਹੜੀ ਲੇਟੈਸਟ ਆਈ ਹੈ ਉਹਦੇ ਵਿੱਚ ਵੀ ਅਸੀਂ ਦੇਖਿਆ ਤੇ ਹੁਣ ਇਹ ਬਰੈਂਪਟਨ ਵਾਲੇ ਐਮਪੀ ਵੀ ਇਸ ਤਰੀਕੇ ਦੇ ਦੋਸ਼ ਲਾ ਰਹੇ ਨੇ। ਹੁਣ ਇਹ ਕਿੰਨੇ ਕੁ ਦੋਸ਼ ਉਹਨਾਂ ਦੇ ਜਿਹੜੇ ਨੇ ਠੀਕ ਨੇ, ਗਲਤ ਨੇ, ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਪਰ ਇਹ ਆ ਵੀ ਇਸ ਤਰੀਕੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਜਾਂ ਇਹ ਜਿਹੜਾ ਇੱਕ ਰਵਾਇਤ ਹੈ, ਹੈ ਤਾਂ ਪਹਿਲਾਂ ਵੀ ਹੁੰਦੀ ਆਈ ਹੈ, ਪਰ ਹੁਣ ਇੰਨੇ ਵੱਡੇ ਪੱਧਰ ਤੇ ਹੋਣੀ ਇਹਨੂੰ ਅਸੀਂ ਬਹੁਤਾ ਵਧੀਆ ਤਾਂ ਜੀ ਡੈਮੋਕ੍ਰੇਸੀ ਵਾਸਤੇ ਨਹੀਂ ਕਹਿ ਸਕਦੇ। ਪਰ ਹਾਂ, ਹੁਣ ਆਉਣ ਵਾਲੇ ਸਮੇਂ ਦੌਰਾਨ ਲਿਬਰਲ ਪਾਰਟੀ ਨੂੰ ਇਹ ਕੁਝ ਸਾਂਸਦ ਜਿਹੜੇ ਨੇ ਉਹਨਾਂ ਦੇ ਇੱਕ ਦੋ ਘਟਦੇ ਨੇ, ਸੋ ਉਹਨਾਂ ਨੂੰ ਮੈਜੋਰਟੀ ਦੀ ਵੀ ਲੋੜ ਹੈ। ਸੋ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੌਰਾਨ ਇਹ ਸੁਰਖੀਆਂ ਦੇ ਵਿੱਚ ਰਹਿਣਗੀਆਂ ਤੇ ਹੁਣ ਲੇਟੈਸਟ ਇਹਨਾਂ ਵੱਲੋਂ ਆ। ਤੇ ਦੂਜੇ ਪਾਸੇ ਜੇਕਰ ਇਹਨਾਂ ਦੇ ਲੀਡਰ ਪੀਅਰ ਪੋਲੀਅਫ ਸਾਹਿਬ ਦੀ ਗੱਲ ਕਰੀਏ ਤੇ ਉਹਨਾਂ ਨੇ ਕੱਲ ਬਰੈਂਪਟਨ ਦੇ ਜੋ ਮੇਅਰ ਨੇ ਪੈਟਰਿਕ ਬਰਾਊਨ ਸਾਹਿਬ, ਸੋ ਉਹਨਾਂ ਦੀ ਹਮਾਇਤ ਕੀਤੀ ਹੈ। ਉਹ ਕਹਿੰਦੇ ਵੀ ਜੋ ਪੈਟਰਿਕ ਬਰਾਊਨ ਸਾਹਿਬ ਨੇ ਇੱਕ ਮੁੱਦਾ ਚੱਕਿਆ ਆ, ਇਹ ਜਿਹਦੇ ਵਿੱਚ ਪੈਟਰਿਕ ਬਰਾਊਨ ਸਾਹਿਬ ਕਹਿ ਰਹੇ ਨੇ ਕਿ ਜੋ ਫੈਡਰਲ ਸਰਕਾਰ ਹੈ ਤੇ ਜਾਂ ਜੋ ਪ੍ਰੋਵਿੰਸ਼ੀਅਲ ਸਰਕਾਰ ਵੀ ਹੈ ਉਹ ਬਰੈਂਪਟਨ ਦੀ ਬਾਂਹ ਫੜੇ। ਬਰੈਂਪਟਨ ਦੀ ਬਾਂਹ ਫੜਨੇ ਦਾ ਇੱਥੇ ਰੀਜ਼ਨ ਇਹ ਆ ਕਿ ਜੋ ਬਰੈਂਪਟਨ ਦੇ ਵਿੱਚ ਐਕਸਟੋਰਸ਼ਨ ਨਾਲ ਰਿਲੇਟਡ ਜਿਹੜੀਆਂ ਐਕਟੀਵਿਟੀਜ਼ ਪਿਛਲੇ ਸਮੇਂ ਦੌਰਾਨ ਵਧੀਆ ਨੇ, ਤੇ ਉਹ ਕਹਿੰਦੇ ਵੀ ਇਕੱਲਾ ਬਰੈਂਪਟਨ ਦਾ ਮਸਲਾ ਨਹੀਂ ਹੈ, ਇਕੱਲੇ ਬਰੈਂਪਟਨ ਆਪਣੇ ਪੱਧਰ ਤੇ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਸਕਦਾ। ਤੇ ਹੁਣ ਕਹਿੰਦੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਇਹ ਫੈਡਰਲ ਸਰਕਾਰ ਨੂੰ ਇੱਕ ਤਾਂ ਉਹਨਾਂ ਨੂੰ ਫੰਡਿੰਗ ਦੇਣੀ ਚਾਹੀਦੀ ਹੈ ਤੇ ਨਾਲ ਉਹਨਾਂ ਨੂੰ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ। ਸੋ ਕੱਲ ਇਹ ਬਰੈਂਪਟਨ ਦੇ ਮੇਅਰ ਦੀ ਮੰਗ ਜਿਹੜੀ ਹੈ ਉਹਨੂੰ ਸਹਿਮਤੀ ਇਹ ਪੀਅਰ ਪੋਲੀਅਫ ਸਾਹਿਬ ਨੇ ਵੀ ਦਿੱਤੀ ਹੈ।
ਜੀ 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 ਤੇ ਹੁਣ ਥੋੜੀ ਜਿਹੀ ਕਾਰੋਬਾਰ ਦੀ ਗੱਲਬਾਤ ਕਰ ਲਈਏ, ਜਿੱਥੇ ਭੱਜਾ ਨੱਠਾ ਕਾਰਨੀ ਸਾਹਿਬ ਕਹਿੰਦੇ ਆ ਵੀ ਕਰ ਰਹੇ ਆ ਵਪਾਰ ਨੂੰ ਵਧਾਉਣ ਦੇ ਲਈ, ਪਰ ਜੇ ਇੰਟਰਨਲੀ ਲੋਕਾਂ ਨੂੰ ਪੁੱਛਿਆ ਜਾਵੇ, ਛੋਟੇ ਕਾਰੋਬਾਰੀਆਂ ਨੂੰ ਪੁੱਛਿਆ ਜਾਵੇ, ਟਰੱਕਿੰਗ ਇੰਡਸਟਰੀ ਦਾ ਬਹੁਤ ਬੁਰਾ ਹਾਲ ਹੈਗਾ, ਇਹ 'ਚ ਕੋਈ ਅਤਕਥਨੀ ਨਹੀਂ ਹੈਗੀ ਤੇ ਵੱਡੀਆਂ ਵੱਡੀਆਂ ਕੰਪਨੀਆਂ ਉਹ ਬੰਦ ਹੋ ਰਹੀਆਂ ਨੇ ਔਰ ਡਰਾਈਵਰ ਜੌਬਸ ਦੀ ਭਾਲ ਦੇ ਵਿੱਚ ਘਰੇ ਬੈਠੇ ਨੇ ਜੀ। ਤੇ ਪਰ ਇੱਕ ਚੀਜ਼ ਹੋਰ ਇੰਡਸਟਰੀ ਹੈ, ਫੂਡ ਇੰਡਸਟਰੀ, ਜਿਹਨੇ ਖਾਸ ਕਰਕੇ ਜਦੋਂ ਸਟੂਡੈਂਟਸ ਇਮੀਗ੍ਰੈਂਟ ਆਉਣੇ ਸ਼ੁਰੂ ਹੋ ਗਏ ਸੀਗੇ ਬਹੁਤ ਪਿਛਲੇ ਤਿੰਨ ਚਾਰ ਸਾਲਾਂ 'ਚ, ਤੇ ਇੱਕ ਇੰਡਸਟਰੀ ਉਹ ਹੈ ਰੈਸਟੋਰੈਂਟ ਇੰਡਸਟਰੀ, ਉਹਨੇ ਬੜਾ ਗਰੋ ਕੀਤਾ ਸੀਗਾ ਤੇ ਬੜੇ ਲੋਕਾਂ ਨੇ ਖੋਲ੍ਹ ਲਏ, ਫਰੈਂਚਾਈਜ਼ੀ ਵੀ ਖੋਲ੍ਹੀਆਂ, ਬੜਾ ਕੁਝ ਹੋਇਆ, ਪਰ ਹੁਣ ਹਜ਼ਾਰਾਂ ਦੀ ਗਿਣਤੀ ਵਿੱਚ ਰੈਸਟੋਰੈਂਟ ਬੰਦ ਹੋਣ ਦੇ ਕਿਨਾਰੇ ਪਏ ਨੇ ਜੀ।
ਦੇਖੋ, ਇਹਦੇ ਵਿੱਚ ਜੋ ਰਿਪੋਰਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸੋ ਇਹਦੇ ਵਿੱਚ ਇਹ ਆ ਕਿ ਕਹਿੰਦੇ ਕਿ ਪਿਛਲੇ ਸਾਲ ਵੀਹ ਸੌ ਪੱਚੀ ਦੇ ਵਿੱਚ ਇਹ ਤਕਰੀਬਨ ਸੱਤ ਹਜ਼ਾਰ ਦੇ ਕਰੀਬ ਰੈਸਟੋਰੈਂਟ ਕੈਨੇਡਾ ਦੇ ਵਿੱਚ ਬੰਦ ਹੋਏ ਨੇ। ਤੇ ਜੇਕਰ ਅਸੀਂ ਇਸ ਸਾਲ ਦੀ ਗੱਲ ਕਰੀਏ ਤੇ ਇਸ ਸਾਲ ਕਹਿੰਦੇ ਕਿ ਚਾਰ ਹਜ਼ਾਰ ਦੇ ਕਰੀਬ ਜਿਹੜੇ ਰੈਸਟੋਰੈਂਟ ਨੇ ਕੈਨੇਡਾ ਦੇ ਵਿੱਚ ਬੰਦ ਹੋ ਸਕਦੇ ਨੇ। ਇਹ ਡਲਹੌਜੀ ਯੂਨੀਵਰਸਿਟੀ ਨੇ ਆਪਣੀ ਰਿਪੋਰਟ ਬਣਾ ਕੇ ਭੇਜੀ ਹੈ। ਸੋ ਸੱਤ ਹਜ਼ਾਰ ਪਿਛਲੇ ਸਾਲ ਬੰਦ ਹੋ ਗਏ, ਚਾਰ ਹਜ਼ਾਰ ਇਸ ਇਸ ਸਾਲ ਬੰਦ ਹੋ ਜਾਣੇ ਆ। ਤੇ ਬਹੁਤ ਸਾਰੇ ਕਾਰਨ ਨੇ ਇਹਦੇ ਵਿੱਚ। ਇੱਕ ਤੇ ਅਸੀਂ ਦੇਖ ਰਹੇ ਹਾਂ ਵੀ ਜਿਸ ਢੰਗ ਦੇ ਨਾਲ ਇਹ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ, ਇਹ ਜੌਬ ਸੈਕਟਰ ਓਨਾ ਵਧੀਆ ਨਹੀਂ ਇਸ ਸਮੇਂ ਚੱਲ ਰਿਹਾ, ਅਨਇੰਪਲੋਇਮੈਂਟ ਛੇ ਪੁਆਇੰਟ ਅੱਠ ਪਰਸੈਂਟ ਦੇ ਉੱਪਰ ਬਣੀ ਹੋਈ ਹੈ ਤੇ ਵੱਖ-ਵੱਖ ਜਿਹੜੇ ਸੈਕਟਰਸ ਨੇ ਇਹ ਉਹਨਾਂ ਦੇ ਵਿੱਚ ਮੱਠੇ ਹੰਗਾਰਾ ਜਿਹੜਾ ਮਿਲ ਰਿਹਾ। ਸੋ ਇਹਦੇ ਕਰਕੇ ਹੁਣ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਚਾਹੁੰਦੇ ਨੇ ਵੀ ਜਿੰਨੇ ਕੁ ਵੀ ਡਾਲਰ ਉਹਨਾਂ ਕੋਲ ਹੈਗੇ ਨੇ, ਡਾਲਰ ਨੂੰ ਬਚਾ ਕੇ ਰੱਖਿਆ ਜਾਵੇ। ਜਿਹੜੇ ਬਾਹਰ ਖਾਣ ਦੇ ਵੀ ਸ਼ੌਕੀਨ ਸੀਗੇ, ਸੋ ਕੋਸ਼ਿਸ਼ਾਂ ਕਰਦੇ ਨੇ ਅਗਰ ਹਫ਼ਤੇ 'ਚ ਪਹਿਲਾਂ ਤਿੰਨ ਵਾਰ ਜਾਂਦੇ ਸੀ, ਹੁਣ ਦੋ ਵਾਰ ਜਾਇਆ ਜਾਵੇ, ਦੋ ਵਾਰ ਜਾਂਦੇ ਇੱਕ ਵਾਰ ਜਾਇਆ ਜਾਵੇ, ਘਰ ਬਣਾ ਕੇ ਜਿਹੜਾ ਸਾਰ ਲਿਆ ਜਾਵੇ। ਸੋ ਬਹੁਤ ਸਾਰੀਆਂ ਗੱਲਾਂ ਨੇ ਸੋ ਜਿਹਦੇ ਨਾਲ ਇਹ ਰੈਸਟੋਰੈਂਟ ਜਿਹੜੀ ਆ ਇੰਡਸਟਰੀ ਆ, ਇਹਦੇ ਉੱਪਰ ਪ੍ਰਭਾਵ ਪਿਆ। ਤੇ ਦੂਜਾ ਜਿਹੜੇ ਫੋਰਨ ਜਿਹੜੇ ਵਰਕਰ ਸੀਗੇ, ਸੋ ਪਹਿਲਾਂ ਅਸੀਂ ਇਹ ਦੇਖਿਆ ਕਿ ਫੋਰਨ ਵਰਕਰਸ ਵੱਡੀ ਤਾਦਾਦ ਦੇ ਵਿੱਚ ਇਸ ਇੰਡਸਟਰੀ ਵਿੱਚ ਆਉਂਦੇ ਸੀਗੇ, ਕੰਮ ਕਰਦੇ ਸੀਗੇ। ਸੋ ਹੁਣ ਇਹਦੇ ਵਿੱਚ ਵੀ ਫੈਡਰਲ ਸਰਕਾਰ ਕਾਫੀ ਸਖਤ ਹੋਈ ਹੈ, ਐਲਐਮਆਈਆਂ ਦੇ ਉੱਪਰ ਵੀ ਹੁਣ ਅੱਗੇ ਨਾਲੋਂ ਸਖਤੀ ਵਧੀ ਹੈ। ਸੋ ਬਹੁਤ ਸਾਰੇ ਰੈਸਟੋਰੈਂਟਾਂ ਬਾਰੇ ਇਹ ਵੀ ਕਿਹਾ ਜਾਂਦਾ ਸੀਗਾ ਵੀ ਇਹ ਤਾਂ ਖੁੱਲ੍ਹੇ ਹੀ ਇਸ ਕਰਕੇ ਨੇ ਕਿ ਇਹਨਾਂ ਨੇ ਐਲਐਮਆਈਆਂ ਵੇਚਣੀਆਂ ਨੇ, ਸੋ ਇਹ ਇੱਕ ਇਹ ਐਲਐਮਆਈਆਂ ਲੈਣ ਵਾਸਤੇ ਖੋਲ੍ਹੇ ਗਏ। ਸੋ ਇਸ ਤਰੀਕੇ ਦੇ ਐਲੀਗੇਸ਼ਨਸ ਵੀ ਲੱਗਦੇ ਰਹੇ ਨੇ। ਸੋ ਬਹੁਤ ਸਾਰੇ ਭੁਪਿੰਦਰ ਜੀ ਕਾਰਨ ਇਹ ਬਣੇ ਨੇ, ਸੋ ਜਿਹਦੇ ਕਰਕੇ ਇਹ ਜੋ ਸਾਡੀ ਰੈਸਟੋਰੈਂਟ ਇੰਡਸਟਰੀ ਆ, ਸੋ ਉਹਦੇ ਬਾਰੇ ਕੋਈ ਚੰਗੀਆਂ ਖਬਰਾਂ ਨਹੀਂ ਆ ਰਹੀਆਂ। ਸੋ ਡਲਹੌਜੀ ਯੂਨੀਵਰਸਿਟੀ ਦੀ ਰਿਪੋਰਟ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਚਾਰ ਹਜ਼ਾਰ ਰੈਸਟੋਰੈਂਟ ਕੈਨੇਡਾ ਦੇ ਵਿੱਚ ਇਸ ਸਾਲ ਬੰਦ ਹੋ ਜਾਣੇ ਆ, ਸੱਤ ਹਜ਼ਾਰ ਕਹਿੰਦੇ ਆਲਰੇਡੀ ਹੋ ਚੁੱਕੇ ਨੇ। ਤਾਂ ਹੋ ਸਕਦਾ ਆਉਣ ਵਾਲੇ ਸਮੇਂ ਤੇ ਹੋਰ ਵੀ ਮਾੜਾ ਪ੍ਰਭਾਵ ਪਵੇ। ਤੇ ਅੰਤ ਦੇ ਵਿੱਚ ਅਸੀਂ ਖਬਰ ਕਰਦੇ ਹਾਂ ਸਟੈਟਿਸਟਿਕ ਕੈਨੇਡਾ ਦੀ। ਸੋ ਸਟੈਟਿਸਟਿਕ ਕੈਨੇਡਾ ਕਹਿ ਰਿਹਾ ਕਿ ਅਗਲੇ ਦੋ ਸਾਲਾਂ ਦੇ ਵਿੱਚ ਸਾਢੇ ਅੱਠ ਸੌ ਜਿਹੜੀਆਂ ਜੌਬਸ ਨੇ, ਕਹਿੰਦੇ ਉਹਨਾਂ ਦੇ ਵਿੱਚ ਅਸੀਂ ਕਟੌਤੀ ਕਰ ਰਹੇ ਹਾਂ। ਸੌ ਨੌਕਰੀਆਂ ਤਾਂ ਕਹਿੰਦੇ ਵੀ ਇਸੇ ਹਫ਼ਤੇ ਘਟਾ ਦੇਣੀਆਂ ਨੇ ਤੇ ਅਗਲੇ ਦੋ ਸਾਲਾਂ ਦੇ ਵਿੱਚ ਇਹ ਸਾਢੇ ਅੱਠ ਸੌ ਜੌਬਸ ਕਹਿੰਦੇ ਘਟਾਉਣੀਆਂ ਨੇ ਤੇ ਬਾਰਾਂ ਕੁ ਪਰਸੈਂਟ ਕਿਹੜੀ ਉਹਨਾਂ ਦੀ ਐਗਜ਼ੀਕਿਊਟਿਵ ਟੀਮ ਹੈ, ਸੋ ਇਹਦੇ ਵਿੱਚ ਜਿਹੜੀਆਂ ਵੱਖ-ਵੱਖ ਪੋਜੀਸ਼ਨਸ ਘਟਾਈਆਂ ਜਾਣਗੀਆਂ। ਸੋ ਬੱਤੀ ਕੁ ਸੌ ਦੇ ਕਰੀਬ ਇਹਨਾਂ ਦੇ ਜਿਹੜੇ EMPLOYEES ਨੇ, ਸੋ ਇਹਨਾਂ ਦੇ ਵਿੱਚੋਂ ਸਾਢੇ ਕੁ ਅੱਠ ਸੌ ਹੌਲੀ ਹੌਲੀ ਕਰਕੇ ਜਿਹੜੇ ਅਗਲੇ ਦੋ ਸਾਲਾਂ ਦੇ ਵਿੱਚ ਘੱਟ ਕਰਨੇ ਆ। ਸੋ ਕਿਤੇ ਨਾ ਕਿਤੇ ਫੈਡਰਲ ਸਰਕਾਰ ਦੇਖੀਏ ਉਹ ਆਪਣੇ ਖਰਚੇ ਘਟਾਉਣ ਦੀਆਂ ਵੀ ਕੋਸ਼ਿਸ਼ਾਂ ਕਰ ਰਹੀ ਹੈ ਵੀ ਅਸੀਂ ਜਿਹੜੀ ਆਪਣੀ ਫੈਡਰਲ ਸਪੈਂਡਿੰਗ ਹੈ ਉਹਨੂੰ ਕਿਤੇ ਨਾ ਕਿਤੇ ਤਰੀਕੇ ਨਾਲ ਘਟਾਇਆ ਵੀ ਜਾਵੇ। ਹੁਣ ਦੇਖੋ ਲੋਕਾਂ ਦੇ ਵਿੱਚ ਵੱਡੇ ਸਵਾਲ ਇਹ ਨੇ ਵੀ ਖਰਚੇ ਤੁਸੀਂ ਘਟਾ ਰਹੇ ਹੋ, ਸੇਵਿੰਗ ਕਰ ਰਹੇ ਹੋ, ਲੋਕਾਂ ਦੀਆਂ ਜੌਬਸ ਜਿਹੜੀਆਂ ਘੱਟ ਹੋ ਰਹੀਆਂ ਨੇ, ਪਰ ਅਗਰ ਤੁਸੀਂ ਸੇਵਿੰਗ ਕਰਕੇ ਕੁਛ ਡਾਲਰ ਬਚਾ ਰਹੇ ਹੋ, ਉਹ ਡਾਲਰ ਘੱਟੋ ਘੱਟ ਕੈਨੇਡੀਅਨਸ ਦੇ ਉੱਪਰ ਲੱਗਣੇ ਚਾਹੀਦੇ ਆ, ਕੈਨੇਡੀਅਨ ਇਨਫਰਾਸਟ੍ਰਕਚਰ ਦੇ ਉੱਪਰ ਲੱਗੇ, ਇੱਥੇ ਉਹ ਇਨਵੈਸਟਮੈਂਟ ਹੋਵੇ। ਇਹ ਨਾ ਹੋਵੇ ਵੀ ਇੱਧਰੋਂ ਤੁਸੀਂ ਪੈਸੇ ਬਚਾ ਕੇ ਆਪਣੇ ਲੋਕਾਂ ਦੀਆਂ ਨੌਕਰੀਆਂ ਜਿਹੜੀਆਂ ਕਟੌਤੀ ਕਰੋ, ਦੂਜੇ ਪਾਸੇ ਉਹ ਫੰਡਿੰਗ ਜਿਹੜੀ ਆ ਬਾਹਰਲੇ ਮੁਲਕਾਂ 'ਚ ਜਾ ਕੇ ਵੰਡੀ ਜਾਓ। ਸੋ ਬਹੁਤ ਸਾਰੇ ਸਵਾਲ ਨੇ, ਹਾਲਾਤਾਂ ਦੇ ਮੁਤਾਬਕ ਕਹਿੰਦੇ ਅਗਰ ਕਟੌਤੀ ਕਰਨੀ ਹੈ ਤਾਂ ਜਿਹੜੇ ਫਿਰ ਡਾਲਰ ਸੇਵ ਹੋਣੇ ਆ ਉਹ ਲਾਉਣ ਵੀ ਕੈਨੇਡਾ ਦੇ ਉੱਪਰ ਲਾਏ ਜਾਣੇ ਚਾਹੀਦੇ ਨੇ। ਜੀ
ਜੀ ਪ੍ਰਾਣ ਸਾਹਿਬ, ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਖਬਰ ਅਪਡੇਟ ਸਾਂਝੀ ਕੀਤੀ। ਪ੍ਰਾਣ ਸਾਹਿਬ ਦੇ ਨਾਲ ਕੋਈ ਵੀ ਸਾਂਝ ਪਾਉਣੀ ਹੋਵੇ ਤੇ ਛੇ ਸੌ ਸੰਤਾਲੀ, ਮਾਫ ਕਰਨਾ, ਚਾਰ ਸੌ ਸੋਲਾਂ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ, ਚਾਰ ਸੌ ਸੋਲਾਂ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ ਤੇ ਸਰਦਾਰ ਕੁਲਤਾਨ ਸਿੰਘ ਪ੍ਰਾਣਾ ਹੋਰਾਂ ਨਾਲ ਗੱਲਬਾਤ ਕੀਤੀ ਹੈ। ਪ੍ਰਾਣ ਸਾਹਿਬ, ਜਾਂਦੇ ਜਾਂਦੇ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਤੇ ਬਹੁਤ ਬਹੁਤ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਪਿੰਦਰ ਜੀ, ਤੁਹਾਨੂੰ ਵੀ, ਸਮੂਹ ਸਰੋਤਿਆਂ ਨੂੰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਉਮੀਦ ਕਰਦੇ ਹਾਂ ਵੀ ਜੋ ਇੱਕ ਬੱਚਿਆਂ ਦੇ ਵਿੱਚ ਫਰਕ ਹੁੰਦਾ ਲੜਕਾ ਤੇ ਲੜਕੀ ਦਾ, ਉਹ ਫਰਕ ਸਿਰਫ ਤਿਉਹਾਰਾਂ ਦੇ ਮੌਕੇ ਹੀ ਨਾ ਅਸੀਂ ਦਿਖਾਈਏ, ਉਹ ਅਸਲ ਜ਼ਿੰਦਗੀ ਦੇ ਵਿੱਚ ਵੀ ਉਸ ਫਰਕ ਨੂੰ ਹਟਾਈਏ।
ਜੀ,
ਜਿੱਥੇ ਜਿੱਥੇ ਦੋਵਾਂ ਦੇ ਬ- ਹੱਕ ਬਣਦੇ ਆ, ਸੋ ਬਰਾਬਰ ਦੇ ਹੱਕ ਜਿਹੜੇ ਆ ਦੋਵੇਂ ਬੱਚਿਆਂ ਨੂੰ ਦਿੱਤੇ ਜਾਣ।
ਬਾ ਕਮਾਲ, ਧੰਨਵਾਦ ਜੀ।
ਧੰਨਵਾਦ ਪਿੰਦਰ।